ਇਹ ਛੋਟੇ ਛੋਟੇ ਪੱਤੇ ਤੁਹਾਡੀ ਵੱਡੀ ਘਬਰਾਹਟ ਨੂੰ ਖਤਮ ਕਰ ਸਕਦੇ ਨੇ। ਇਹ ਕਿਵੇਂ ਹੋ ਸਕਦਾ? ਮਤਲਬ ਪੱਤਿਆਂ ਨਾਲ ਤੁਸੀਂ ਕਹਿ ਰਹੇ ਹੋ ਘਬਰਾਹਟ ਨਹੀਂ ਹੋਣੀ, ਬੇਚੈਨੀ ਹਟ ਜੂ, ਨੀਂਦ ਬੜੀ ਆਰਾਮ ਨਾਲ ਆਉਣ ਲੱਗ ਜੂ, ਕੋਈ ਮਨ ਦੇ ਵਿੱਚ ਵਾਰ-ਵਾਰ ਖਿਆਲ ਗਲਤ ਆ ਰਿਹਾ ਉਹ ਹਟ ਜਾਣਗੇ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਾ ਮਨ ਦੇ ਉੱਤੇ, ਕੋਈ ਬੋਝ ਹੈ ਤੁਹਾਡੇ ਦਿਮਾਗ ਦੇ ਉੱਤੇ, ਇਹ ਪੱਤੇ ਕੀ ਕਰਨਗੇ? ਅਸੀਂ ਤਾਂ ਦਵਾਈਆਂ, ਗੋਲੀਆਂ, ਕੈਪਸੂਲ ਖਾ ਖਾ ਕੇ ਆਪਣੇ ਲੀਵਰ ਖਰਾਬ ਕਰ ਲਏ।
ਮੈਂ ਕਹਿੰਦਾ ਵੀ ਆਪਾਂ ਜਿਹੜਾ ਆਹ ਨੁਕਤਾ, ਤੁਸੀਂ ਸਿਰਫ ਇਹੀ ਨੁਕਤਾ ਪਹਿਲਾਂ ਪਹਿਲਾਂ ਇਹ ਅਜਮਾ, ਤੁਸੀਂ ਸਿਰਫ ਦੋ ਪੱਤੇ ਧੋ ਕੇ ਤੁਸੀਂ ਵੈਸੇ ਹੀ ਚੱਬ ਲਓ।
ਹੂੰ ਪਹਿਲਾਂ ਇਹ ਅਜ਼ਮਾਈਏ। ਠੀਕ ਹੈ, ਠੀਕ ਹੈ,
ਆਹ ਆਪਾਂ ਇੱਕ ਪੱਤਾ ਲੈ ਲਿਆ, ਹੁਣ ਧੋਤੇ ਹੋਏ ਪੱਤੇ ਨੇ ਤੇ ਆਪਾਂ ਇਹਨੂੰ ਇੱਦਾਂ ਫੋਲਡ ਕਰਕੇ ਆਹ ਤੁਸੀਂ ਦੇਖੋ, ਤੇ ਇਹਨੂੰ ਆਪਾਂ ਆਹ ਇੱਦਾਂ ਚੱਬ ਜੂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਨਾਲੇ ਤਾਂ ਜਿੰਨਾ ਲੋਕਾਂ ਨੂੰ ਦਿੱਕਤ ਆ, ਉਹ ਕਹਿੰਦੇ ਵੀ ਸਾਨੂੰ ਜੀ ਬਰੱਸ਼ ਕਰਦੇ ਹਾਂ ਤੇ ਮੂੰਹ ਚੋਂ ਹਵਾੜ ਆਉਂਦੀ ਆ, ਨਾ ਤਾਂ ਉਹ ਦਿੱਕਤ ਆਵੇ।
ਠੀਕ ਹੈ।
ਦੂਸਰੀ ਗੱਲ, ਇਹ ਲਿਵਰ ਨੂੰ ਠੰਡਕ ਦਿੰਦਾ। ਹੁਣ ਜਦੋਂ ਪੇਟ ਹੀ ਤੁਹਾਡਾ ਸਾਫ਼, ਢਿੱਡ ਸਾਫ਼ ਹੋ ਗਿਆ, ਤੁਹਾਡਾ ਲਿਵਰ ਵਧੀਆ ਐਂਜ਼ਾਈਮ ਬਣਾਉਣ ਲੱਗ ਗਿਆ, ਤੇ ਰੋਗ ਨੇੜੇ ਤੇੜੇ ਫਿੜਕਣਾ ਨਹੀਂ
ਦਿਮਾਗ ਦਾ ਸਿੱਧਾ ਸਿੱਧਾ ਸੰਬੰਧ ਵੀ ਫਿਰ ਲੀਵਰ ਨਾਲ ਹੋ ਗਿਆ।
ਹੰਡਰਡ ਪਰਸੈਂਟ। ਥੋੜ੍ਹਾ ਜਿਹਾ ਮੈਨੂੰ ਚਾਹੇ ਇੱਕ ਢੱਕਣ ਹੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਦੇ ਦੋਗੇ,
ਜੀ ਜੀ। ਇੱਕ ਢੱਕਣ ਮਤਲਬ ਮਹਾਰਾਜਾ ਸ਼ਾਹੀ ਸ਼ਰਬਤ ਦਾ ਕੀ ਕਰ ਸਕਦਾ?
ਕਹਿੰਦੇ ਦਿਮਾਗ ਠੀਕ ਰਹਿੰਦਾ, ਊਰਜਾ ਰਹਿੰਦੀ ਆ, ਤਾਕਤ ਰਹਿੰਦੀ ਆ। ਚਮੜੀ ਦਾ ਕੋਈ ਰੋਗ ਹੁੰਦਾ ਸੀਗਾ, ਇਨਫੈਕਸ਼ਨ ਦੀ ਦਵਾਈਆਂ ਖਾਂਦੇ ਸੀਗੇ, ਕਹਿੰਦੇ ਲੋੜ ਹੀ ਨਹੀਂ ਪੈਂਦੀ।
ਜਿਹੜਾ ਇੱਕ ਢੱਕਣ ਹੈਗਾ ਉਹ ਸਰੀਰ 'ਚੋਂ ਬਿਮਾਰੀਆਂ ਲਈ ਭਮੱਕੜ ਕੱਢ ਦੂਗਾ।
ਤੇ ਅਸੀਂ ਪਹਿਲੇ ਦਿਨੋਂ ਤੁਹਾਨੂੰ ਯਾਦ ਹੋਣਾ, ਆਪਾਂ ਇੱਕੋ ਹੀ ਗੱਲ ਕਹਿੰਦੇ ਆਏ ਆ ਵੀ ਅੱਸੀ ਪਰਸੈਂਟ ਰੋਗ ਤੁਹਾਡੇ ਪੇਟ ਤੋਂ ਨੇ। ਮੇਰਾ ਤਜਰਬਾ ਇਹ ਹੈ ਫਰੂਕੀ ਜੀ ਵੀ ਲੋਕਾਂ ਦੇ ਜੇ ਕਿਤੇ ਸਿਰਫ ਸਟ੍ਰੈਸ ਘੱਟ ਜੇ ਤਾਂ ਉਹਨਾਂ ਦੀ ਰਾਤ ਦੀ ਨੀਂਦ ਵਧੀਆ ਹੋ ਜੂ, ਤੇ ਸਵੇਰੇ ਉੱਠ ਕੇ ਸਰੀਰ 'ਚ ਐਨਰਜੀ ਆ ਜੇ, ਉਹਨਾਂ ਦੀ ਜ਼ਿੰਦਗੀ ਵਧੀਆ ਹੋ ਜੂ। ਜਦੋਂ ਤੁਹਾਡਾ ਲਿਵਰ ਤੰਦਰੁਸਤ ਹੋ ਗਿਆ, ਤੁਹਾਨੂੰ ਡਿਪਰੈਸ਼ਨ ਨੇੜੇ ਨਹੀਂ ਲੱਗਣਾ। ਜਿਹੜੇ ਬੰਦੇ ਕਹਿੰਦੇ ਆ ਵੀ ਜੀ ਸਾਨੂੰ ਟੈਨਸ਼ਨ ਪੈ ਗਈ ਤੇ ਭੁੱਖ ਨਹੀਂ ਲੱਗ ਰਹੀ, ਤਾਂ ਇਹਦਾ ਮਤਲਬ ਬੰਦੇ ਨੂੰ ਟੈਨਸ਼ਨ ਨਹੀਂ ਪਈ, ਬੰਦੇ ਨੇ ਤਾਂ ਟੈਨਸ਼ਨ, ਖੋਪੜੀ ਤੇ ਟੈਨਸ਼ਨ ਵੀ ਤਾਂ ਬੰਦੇ ਨੂੰ ਭੁੱਖ ਨਹੀਂ ਲੱਗ ਰਹੀ, ਪਰ ਲਿਵਰ ਨੂੰ ਤਾਂ ਉਦੋਂ ਵੱਡੀ ਟੈਨਸ਼ਨ ਪੈ ਗਈ। ਲਿਵਰ ਕਹਿੰਦਾ ਬਾਈ ਜੀ ਮੈਂ ਇਹਨੂੰ ਖੁਰਾਕ ਦੇਵਾਂ ਕਿੱਥੋਂ, ਇਹ ਤਾਂ ਖੋਪੜੀ ਦੀ ਟੈਨਸ਼ਨ ਮੇਰੇ ਉੱਤੇ ਹਾਵੀ ਕਰੀ ਜਾਂਦਾ।
ਹੂੰ
ਅਸੀਂ ਅਸੀਂ ਕਹਿੰਦੇ ਹਾਂ ਵੀ ਮਹਾਰਾਜਾ ਸ਼ਾਹੀ ਸ਼ਰਬਤ ਤੇ ਜਾਂ ਜਿਹੜੇ ਅਸੀਂ ਘਰੇਲੂ ਨੁਕਤੇ ਲਿਵਰ ਵਾਸਤੇ ਦੱਸਦੇ ਹਾਂ, ਭਾਈ ਤੁਹਾਡਾ ਲਿਵਰ ਠੀਕ ਆ, ਤੁਹਾਨੂੰ ਰੋਗ ਨਹੀਂ ਨੇੜੇ ਲੱਗਣੇ, ਚਾਹੇ ਬੀ ਪੀ ਆ, ਚਾਹੇ ਕੋਲੈਸਟਰੋਲ ਆ, ਚਾਹੇ ਸ਼ੂਗਰ ਆ, ਚਾਹੇ ਤੁਹਾਨੂੰ ਹਰਨੀਆ ਵਾ, ਚਾਹੇ ਤੁਹਾਡੇ ਚਮੜੀ ਦਾ ਰੋਗ ਆ, ਔਰ ਇੱਥੇ ਤੱਕ ਕਿ ਜਿੰਨਾ ਲੋਕਾਂ ਨੂੰ ਹਾਰਟ ਦੀਆਂ ਪ੍ਰੋਬਲਮ ਨੇ, ਜਿੰਨਾ ਲੋਕਾਂ ਨੂੰ ਗਠੀਏ ਤੱਕ ਦੀ ਪ੍ਰੋਬਲਮ ਆ ਵੀ ਉਂਗਲੀਆਂ ਟੇਢੀਆਂ ਹੋ ਗਈਆਂ, ਗੋਡਿਆਂ 'ਚ ਦਰਦ ਰਹਿੰਦਾ, ਉਹਨਾਂ ਸਾਰੇ ਲੋਕਾਂ ਵਾਸਤੇ ਮਹਾਰਾਜਾ ਸ਼ਾਹੀ ਸ਼ਰਬਤ ਨੇ ਵਧੀਆ ਕੰਮ ਕਰਤਾ।
ਠੀਕ ਹੈ। ਹੂੰ
ਉਹ ਕਾਰਨ ਕੀ ਆ? ਇਹ ਕੰਮ ਸਿਰਫ ਕਰਦਾ ਹੀ ਲਿਵਰ ਦੇ ਉੱਤੇ ਆ।
ਇਹ ਬੀਜ ਵੀ ਦੱਸ ਦਿਓ, ਇਹਨਾਂ ਦਾ ਇਸਤੇਮਾਲ ਕਿਵੇਂ ਕਰਨਾ ਹੈ, ਇਹ ਬੀਜ ਤੁਸੀਂ ਦੱਸ ਰਹੇ ਹੋ।
ਇਹ ਛੋਟੇ ਛੋਟੇ ਪੱਤੇ ਤੁਹਾਡੀ ਵੱਡੀ ਘਬਰਾਹਟ ਨੂੰ ਖਤਮ ਕਰ ਸਕਦੇ ਨੇ। ਜਿੰਨੀ ਮਰਜ਼ੀ ਟੈਨਸ਼ਨ ਤੁਹਾਡੇ ਮਨ ਦੇ ਉੱਤੇ ਹੈ, ਕੋਈ ਕਿਸੇ ਵੀ ਤਰ੍ਹਾਂ ਦਾ ਬੋਝ ਤੁਹਾਡੇ ਦਿਮਾਗ ਦੇ ਉੱਤੇ ਹੈ, ਵਾਰ-ਵਾਰ ਕੋਈ ਗੱਲ ਤੁਹਾਡੇ ਦਿਮਾਗ ਦੇ ਵਿੱਚ ਆ ਰਹੀ ਹੈ, ਖਹਿੜਾ ਨਹੀਂ ਛੱਡ ਰਹੀ, ਚਾਹੇ ਉਹ ਸੁਖਦ ਹੈ ਚਾਹੇ ਕੋਈ ਅਸੀਂ ਕਹਿ ਲਈਏ ਕਿ ਦੁਖਦ ਗੱਲ ਹੈਗੀ ਹੈ, ਜਿਸ ਚੀਜ਼ ਤੋਂ ਤੁਸੀਂ ਆਪਣਾ ਖਹਿੜਾ ਛੁਡਵਾਉਣਾ ਚਾਹੁੰਦੇ ਹੋ, ਕਹਿਣ ਦਾ ਭਾਵ ਇਹ ਹੈ, ਤਾਂ ਇਹ ਪੱਤੇ ਬੜੇ ਕਮਾਲ ਦੇ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ haqeeqat tv punjabi ਦਾ ਕਾਫਲਾ ਹੈ ਜਿਹੜਾ ਪਹੁੰਚਿਆ ਹੈ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਹੋਰਾਂ ਕੋਲ। ਉਹਨਾਂ ਨਾਲ ਸਮਝਾਂਗੇ ਕਿ ਪੱਤੇ ਕੀ ਕਰਨ ਵਾਲੇ ਨੇ ਔਰ ਇਹਨਾਂ ਪੱਤਿਆਂ ਨਾਲ ਕਿਹੜੀਆਂ ਚੀਜ਼ਾਂ ਦਾ ਅਸੀਂ ਹੱਲ ਬਾਖੂਬੀ ਕਰ ਸਕਦੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਫਰੂਕੀ ਜੀ, ਸਤਿ ਸ਼੍ਰੀ ਅਕਾਲ ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਹੋ, ਤੇ ਤੁਸੀਂ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਫਰੂਕੀ ਜੀ ਦੇਖਿਆ ਕਈ ਹੋਰ ਵੀ ਵੀਡੀਓਜ਼ ਦੇਖੀਆਂ ਨੇ, ਕਈ ਸਾਡੇ ਹੋਰ vaid ਭਰਾ ਨੇ, ਉਹਨਾਂ ਦੀ ਜਦੋਂ ਅਸੀਂ ਵੀਡੀਓਜ਼ ਦੇਖਦੇ ਹਾਂ ਤੇ ਉਹਦੇ 'ਚ ਕੁਛ ਨੁਕਤੇ ਹੁੰਦੇ ਆ ਜਿਹੜੇ ਬੜੇ ਕਾਰੀਗਰ ਹੁੰਦੇ ਆ।
ਠੀਕ
ਤਾਂ ਇਹ ਸਹੀ ਔਥੈਂਟਿਕ ਨੁਕਤੇ ਜਿਹੜੇ ਤੁਹਾਡੇ ਜੈਨੂਅਨਲੀ ਕੋਈ ਬੰਦਾ ਭਲਾ ਸੋਚ ਰਿਹਾ, ਸਿਰਫ ਉਹੀ ਵੀਡੀਓਜ਼ ਆਉਂਦੀਆਂ ਨੇ। ਤੁਸੀਂ ਫੋਲੋ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਉਹਨਾਂ ਨੁਕਤਿਆਂ ਦੇ ਵਿੱਚ ਵੀ ਫਰੂਕੀ ਜੀ ਜਿਹੜਾ ਅੱਜ ਆਪਾਂ ਨੁਕਤਾ ਲੈ ਕੇ ਆਏ ਆ ਨਾ ਜੀ, ਦੇਖੋ ਅੱਜ ਦੇ ਟਾਈਮ ਦੇ ਵਿੱਚ ਮੇਰਾ ਤਜਰਬਾ ਇਹ ਹੈ ਫਰੂਕੀ ਜੀ ਵੀ ਲੋਕਾਂ ਦੇ ਜੇ ਕਿਤੇ ਸਿਰਫ ਸਟ੍ਰੈਸ ਘੱਟ ਜੇ ਤਾਂ ਉਹਨਾਂ ਦੀ ਰਾਤ ਦੀ ਨੀਂਦ ਵਧੀਆ ਹੋ ਜੂ, ਤੇ ਸਵੇਰੇ ਉੱਠ ਕੇ ਸਰੀਰ 'ਚ ਐਨਰਜੀ ਆ ਜੇ, ਉਹਨਾਂ ਦੀ ਜ਼ਿੰਦਗੀ ਵਧੀਆ ਹੋ ਜੂ।
ਜੀ ਜੀ
ਚੱਕਰ ਇਹੀ ਹੈ, ਲੋਕ ਕਹਿੰਦੇ ਨਾ ਰਾਤ ਨੂੰ ਸਾਨੂੰ ਬਈ ਜੀ ਨੀਂਦ ਆਉਂਦੀ ਆ, ਨਾ ਸਾਨੂੰ ਸਵੇਰੇ ਉੱਠ ਕੇ ਜਾਨ ਰਹਿੰਦੀ ਆ।
ਠੀਕ।
ਬੜੀ ਵੱਡੀ ਦਿੱਕਤ ਆ।
ਪਰ ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੇ ਇਹ ਪੱਤੇ ਹੈਗੇ ਨੇ, ਛੋਟੇ ਛੋਟੇ ਪੱਤੇ, ਕੁਦਰਤ ਨੇ ਇਹਦੇ ਵਿੱਚ ਕਮਾਲ ਦੀ ਐਨਰਜੀ, ਕਮਾਲ ਦਾ ਸਕੂਨ ਹੈਗਾ ਇਹ ਪੱਤਿਆਂ 'ਚ ਪਾਇਆ ਹੋਇਆ। ਇਹ ਪੱਤੇ ਵੀ ਅਸੀਂ ਤੁਹਾਨੂੰ ਦੱਸਾਂਗੇ ਕਿਸ ਚੀਜ਼ ਦੇ ਪੱਤੇ ਹੈਗੇ ਨੇ। ਇਹ ਕਿਵੇਂ ਹੋ ਸਕਦਾ? ਮਤਲਬ ਪੱਤਿਆਂ ਨਾਲ ਤੁਸੀਂ ਕਹਿ ਰਹੇ ਹੋ ਘਬਰਾਹਟ ਨਹੀਂ ਹੋਣੀ, ਬੇਚੈਨੀ ਹਟ ਜੂ, ਨੀਂਦ ਬੜੀ ਆਰਾਮ ਨਾਲ ਆਉਣ ਲੱਗ ਜੂ, ਕੋਈ ਮਨ ਦੇ ਵਿੱਚ ਵਾਰ-ਵਾਰ ਖਿਆਲ ਗਲਤ ਆ ਰਿਹਾ ਉਹ ਹਟ ਜਾਣਗੇ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਾ ਮਨ ਦੇ ਉੱਤੇ, ਕੋਈ ਬੋਝ ਹੈ ਤੁਹਾਡੇ ਦਿਮਾਗ ਦੇ ਉੱਤੇ, ਇਹ ਪੱਤੇ ਕੀ ਕਰਨਗੇ? ਅਸੀਂ ਤਾਂ ਦਵਾਈਆਂ, ਗੋਲੀਆਂ, ਕੈਪਸੂਲ ਖਾ ਖਾ ਕੇ ਆਪਣੇ ਲੀਵਰ ਖਰਾਬ ਕਰ ਲਏ।
ਫਰੂਕੀ, ਜਿਹੜੇ ਇਹ ਪੱਤੇ ਨੇ ਇਹਨਾਂ ਨੂੰ ਆਪਾਂ ਆਮ ਪੱਤੇ ਨਾ ਮੰਨੀਏ, ਹਿੰਦੂ ਧਰਮ ਦੇ ਵਿੱਚ ਇਹਨਾਂ ਪੱਤਿਆਂ ਦੀ ਪੂਜਾ ਕੀਤੀ ਜਾਂਦੀ ਹੈ ਔਰ ਬਕਾਇਦਾ ਇਹਨਾਂ ਪੱਤਿਆਂ ਦੇ ਉੱਤੇ ਜਦੋਂ ਪੂਜਾ ਕਰਦੇ ਨੇ ਤਾਂ ਇਹਨਾਂ ਨੂੰ ਮਾਂ ਵੀ ਕਿਹਾ ਜਾਂਦਾ ਉਹਦੇ ਸਮੇਤ।
ਠੀਕ ਹੈ।
ਔਰ ਦੂਸਰੀ ਗੱਲ, ਇਹਦੀ ਸਭ ਤੋਂ ਵੱਡੀ ਖੂਬਸੂਰਤੀ ਕੀ ਹੈ, ਜਦੋਂ ਇਹ ਦਰਖਤ ਦੇ ਤੁਸੀਂ ਮਾੜਾ ਜਿਹਾ ਛਿੱਟਾ ਦਿਓ ਪਾਣੀ ਦਾ ਤੇ ਪੰਜ ਮਿੰਟ ਰੁਕੋ, ਤੁਹਾਡਾ ਸਾਰਾ ਘਰ ਮਹਿਕ ਜੂਗਾ ਇਹਦੇ ਨਾਲ। ਐਡਾ ਕਾਰੀਗਰ ਇਹ ਪੱਤਾ ਵਾ, ਐਡੀ ਕਾਰੀਗਰ ਪਰਮਾਤਮਾ ਇਹ 'ਚ ਬਰਕਤ ਬਖਸ਼ੀ ਆ। ਹੁਣ ਜਿਹੜਾ ਇਹ ਕਰਨਾ ਇਹਨੇ ਕੀ ਆ ਫਰੂਕੀ ਜੀ, ਪਹਿਲੀ ਚੀਜ਼ ਜਦੋਂ ਆਪਾਂ ਕੋਈ ਵੀ ਚੀਜ਼ ਖਾਂਦੇ ਹਾਂ ਤਾਂ ਸਿੱਧਾ ਜਾਂਦੀ ਹੈ ਲਿਵਰ ਦੇ ਉੱਤੇ। ਜਦੋਂ ਤੁਹਾਡਾ ਲਿਵਰ ਤੰਦਰੁਸਤ ਹੋ ਗਿਆ, ਤੁਹਾਨੂੰ ਡਿਪਰੈਸ਼ਨ ਨੇੜੇ ਨਹੀਂ ਲੱਗਣਾ।
ਮਤਲਬ
ਜਿਹੜੇ ਬੰਦੇ ਕਹਿੰਦੇ ਆ ਵੀ ਜੀ ਸਾਨੂੰ ਟੈਨਸ਼ਨ ਪੈ ਗਈ ਤੇ ਭੁੱਖ ਨਹੀਂ ਲੱਗ ਰਹੀ, ਤਾਂ ਇਹਦਾ ਮਤਲਬ ਬੰਦੇ ਨੂੰ ਟੈਨਸ਼ਨ ਨਹੀਂ ਪਈ। ਬੰਦੇ ਨੇ ਤਾਂ ਟੈਨਸ਼ਨ, ਖੋਪੜੀ ਤੇ ਟੈਨਸ਼ਨ ਵੀ ਤਾਂ ਬੰਦੇ ਨੂੰ ਭੁੱਖ ਨਹੀਂ ਲੱਗ ਰਹੀ, ਪਰ ਲਿਵਰ ਨੂੰ ਤਾਂ ਉਦੋਂ ਵੱਡੀ ਟੈਨਸ਼ਨ ਪੈ ਗਈ। ਲਿਵਰ ਕਹਿੰਦਾ ਬਾਈ ਜੀ ਮੈਂ ਇਹਨੂੰ ਖੁਰਾਕ ਦਵਾਂ ਕਿੱਥੋਂ, ਇਹ ਤਾਂ ਖੋਪੜੀ ਦੀ ਟੈਨਸ਼ਨ ਮੇਰੇ ਉੱਤੇ ਹਾਵੀ ਕਰੀ ਜਾਂਦਾ।
ਹੂੰ ਠੀਕ ਹੈ,
ਜੇ ਇਹ ਕੁਛ ਬਣਾਊਗਾ, ਜੇ ਕੁਛ ਇਹ ਖਾਊਗਾ, ਫਿਰ ਉਹ ਅੰਦਰ ਜਾਊਗਾ, ਫਿਰ ਮੈਂ ਲਿਵਰ ਬਾਈ ਮੈਂ ਆਪਦਾ ਜੂਸ ਬਣਾਊਂਗਾ, ਇਹਨੂੰ ਪੈਦਾ ਕਰਕੇ ਅੱਗੇ ਇਹਨੂੰ ਤਾਕਤ ਦਊਂਗਾ।
ਠੀਕ ਹੈ।
ਪਰ ਹੁੰਦਾ ਕੀ ਹੈ, ਤੁਸੀਂ ਇੱਕ ਬੜਾ ਛੋਟਾ ਜਿਹਾ ਉਦਾਹਰਨ ਆ, ਕਈ ਵਾਰੀ ਸਾਡੀ ਫੈਮਿਲੀ ਦੇ ਵਿੱਚ ਕੁਛ ਰਿਸ਼ਤੇਦਾਰ, ਕੁਛ ਸਾਡੇ ਸੱਜਣ ਸਾਨੂੰ ਜ਼ਿੰਦਗੀ ਵਾਸਤੇ ਛੱਡ ਜਾਂਦੇ ਆ।
ਹੂੰ
ਤੁਸੀਂ ਉਸ ਵਕਤ ਇੱਕ ਚੀਜ਼ ਨੋਟਿਸ ਕਰਕੇ ਦੇਖੋ, ਜਿਹੜੇ ਉਹਨਾਂ ਦੇ ਸਭ ਤੋਂ ਕਰੀਬੀ ਨੇ, ਉਹਦੇ ਮੂਹਰੇ ਲੱਖ ਰੁਪਏ ਦੀ ਇੱਕ ਥਾਲੀ ਲਿਆ ਕੇ ਸਜਾ ਦਿਓ, ਬੰਦਾ ਕਹੂ ਮੈਂ ਨਹੀਂ ਖਾਣੀ ਯਾਰ, ਮੇਰਾ ਮਨ ਨਹੀਂ ਹੈਗਾ, ਭੁੱਖ ਹੈ ਨਹੀਂ ਗੀ।
ਹੂੰ ਹੂੰ ਅੱਛਾ, ਦਿਮਾਗ ਦਾ ਸਿੱਧਾ ਸਿੱਧਾ ਸੰਬੰਧ ਵੀ ਫਿਰ ਲੀਵਰ ਨਾਲ ਹੋ ਗਿਆ।
ਹੰਡਰਡ ਪਰਸੈਂਟ। ਔਰ ਹਾਲਾਂਕਿ ਸਰੀਰ ਕਹਿੰਦਾ ਬਾਈ ਜੀ ਮੈਨੂੰ ਥੋੜ੍ਹੀ ਜਿਹੀ ਅਸ਼ਵਗੰਧਾ ਦੇ ਦੋਗੇ, ਮੈਂ ਥੋੜ੍ਹਾ ਜਿਹਾ ਕਾਮ ਡਾਊਨ ਹੋ ਜਾ, ਮੈਨੂੰ ਥੋੜ੍ਹਾ ਜਿਹਾ ਜੇ ਕਿਤੇ ਤੁਸੀਂ ਮੈਨੂੰ ਮਿੰਟ ਲੀਫ ਹੁੰਦੇ ਆ ਜਿਹੜੇ ਉਹ ਦੇ ਦੋਗੇ, ਮੈਂ ਤੰਦਰੁਸਤ ਹੋ ਜਾ।
ਹੂੰ ਠੀਕ ਹੈ ਜੀ ਜੀ ਜੀ
ਥੋੜ੍ਹਾ ਜਿਹਾ ਮੈਨੂੰ ਚਾਹੇ ਇੱਕ ਢੱਕਣ ਹੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਦੇ ਦੋਗੇ, ਤੇ ਮੈਂ ਮਹਾਰਾਜਾ ਸ਼ਾਹੀ ਸ਼ਰਬਤ ਫਰੂਕੀ ਜੀ ਯਕੀਨ ਜਾਣਿਓ
ਜੀ ਜੀ। ਨਹੀਂ, ਇੱਕ ਢੱਕਣ ਮਤਲਬ ਮਹਾਰਾਜਾ ਸ਼ਾਹੀ ਸ਼ਰਬਤ ਦਾ ਕੀ ਕਰ ਸਕਦਾ?
ਫਰੂਕੀ ਜੀ ਰਿਜਕ 'ਤੇ ਬੈਠੇ ਆ, ਯਕੀਨ ਜਾਣਿਓ ਜਿੰਨੇ ਲੋਕ ਪੀਂਦੇ ਆ ਉਹ ਕਹਿੰਦੇ ਜੀ ਅਸੀਂ ਸਵੇਰੇ ਉੱਠਦੇ ਹਾਂ ਇੱਕ ਢੱਕਣ ਪੀ ਲੈਂਦੇ ਆ, ਨਾਲੇ ਤਾਂ ਦਿਮਾਗ ਫੁਰਤੀਲਾ ਰਹਿੰਦਾ, ਲਿਵਰ ਸੰਬੰਧਿਤ ਰੋਗ ਆਉਣੀ ਤਾਂ ਗੱਲ ਹੀ ਦੂਰ ਚਲੀ ਗਈ। ਕਹਿੰਦੇ ਦਿਮਾਗ ਠੀਕ ਰਹਿੰਦਾ, ਊਰਜਾ ਰਹਿੰਦੀ ਆ, ਤਾਕਤ ਰਹਿੰਦੀ ਆ, ਚਮੜੀ ਦਾ ਕੋਈ ਰੋਗ ਹੁੰਦਾ ਸੀਗਾ, ਇਨਫੈਕਸ਼ਨ ਦੀ ਦਵਾਈਆਂ ਖਾਂਦੇ ਸੀਗੇ, ਕਹਿੰਦੇ ਲੋੜ ਹੀ ਨਹੀਂ ਪੈਂਦੀ ਜੀ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਇੱਕ ਢੱਕਣ ਹੈਗਾ ਉਹ ਸਰੀਰ 'ਚੋਂ ਬਿਮਾਰੀਆਂ ਲਈ ਭਮੱਕੜ ਕੱਢ ਦੂਗਾ।
ਮੈਂ ਕਹਿੰਦਾ ਜੀ ਜਿਹੜੇ ਬੰਦੇ ਤੁਸੀਂ, ਮੈਂ ਉਹੀ ਤੁਹਾਨੂੰ ਕਹਿੰਦਾ ਵੀ ਰਿਜਕ 'ਤੇ ਬੈਠੇ ਆ, ਤੇ ਜਿੰਨੇ ਬੰਦੇ ਸਾਡੇ ਕੋਲ ਮਹਾਰਾਜਾ ਸ਼ਾਹੀ ਸ਼ਰਬਤ ਪੀਂਦੇ ਨੇ ਉਹ ਰਿਪੀਟ ਹੀ ਤਾਂ ਲੈ ਰਹੇ ਨੇ। ਉਹ ਕਹਿ ਰਹੇ ਬਾਈ ਜੀ ਸਾਨੂੰ ਹੁਣ ਦਿੱਕਤ ਕੋਈ ਨਹੀਂ ਹੈਗੀ ਲਿਵਰ 'ਚ, ਪਰ ਸਾਨੂੰ ਪੀ ਕੇ ਸਾਡਾ ਲਿਵਰ ਵੀ ਖੁਸ਼ ਰਹਿੰਦਾ, ਸਾਡਾ ਦਿਮਾਗ ਵੀ ਖੁਸ਼ ਰਹਿੰਦਾ, ਤੇ ਸਾਨੂੰ ਰੋਗ ਕੋਈ ਨਹੀਂ ਲੱਗਦਾ।
ਠੀਕ ਹੈ, ਠੀਕ ਹੈ, ਓਕੇ,
ਤੇ ਅਸੀਂ ਪਹਿਲੇ ਦਿਨੋਂ ਤੁਹਾਨੂੰ ਯਾਦ ਹੋਣਾ ਆਪਾਂ ਇੱਕੋ ਹੀ ਗੱਲ ਕਹਿੰਦੇ ਆਏ ਆ ਵੀ ਅੱਸੀ ਪਰਸੈਂਟ ਰੋਗ ਤੁਹਾਡੇ ਪੇਟ ਤੋਂ ਨੇ।
ਅੱਛਾ,
ਹੁਣ ਜਦੋਂ ਪੇਟ ਹੀ ਤੁਹਾਡਾ ਸਾਫ਼, ਢਿੱਡ ਸਾਫ਼ ਹੋ ਗਿਆ, ਤੁਹਾਡਾ ਲਿਵਰ ਵਧੀਆ ਐਂਜ਼ਾਈਮ ਬਣਾਉਣ ਲੱਗ ਗਿਆ, ਤੇ ਰੋਗ ਨੇੜੇ ਤੇੜੇ ਫਿੜਕਣਾ ਨਹੀਂ।
ਠੀਕ ਹੈ,
ਦੂਸਰੀ ਗੱਲ, ਬੜੇ ਲੋਕ ਕਹਿੰਦੇ ਜੀ ਡਾਇਬਟੀਜ਼ ਹੋ ਗਈ। ਜਿੰਨਾ ਬੱਚਿਆਂ ਦੇ ਡਾਇਬਟੀਜ਼ ਹੁੰਦੀ ਹੈ, ਡਾਇਬਟੀਜ਼ ਹੁੰਦੀ ਤਾਂ ਕਰਕੇ ਕਿਉਂਕਿ ਲਿਵਰ ਨੇ ਖਾਣਾ ਬਣਾਇਆ, ਲਿਵਰ ਨੇ ਖਾਣਾ ਪਚਾਉਣ ਦੀ ਕੋਸ਼ਿਸ਼ ਕੀਤੀ, ਜਿੰਨੀ ਕੁ ਸ਼ੂਗਰ ਉਹ ਤੋਂ ਕੰਜ਼ਿਊਮ ਹੋ ਗਈ, ਜਿੰਨੀ ਕੁ ਗਲੂਕੋਸ ਉਹਨੇ ਆਪਦੇ ਆਪ 'ਚ ਪਚਾ ਕੇ ਉਹ ਅੱਗੇ ਕੱਢ ਸਕਦਾ ਸੀਗਾ ਉਹਨੇ ਕੱਢ ਲਈ।
ਹੂੰ ਠੀਕ ਹੈ,
ਜਿਹੜੀ ਓਵਰ ਚਲੀ ਗਈ ਤਾਂ ਇਨਸੂਲਿਨ ਰੈਜ਼ਿਸਟੈਂਸ ਹੋ ਗਈ, ਉਹ ਇਹ ਤੋਂ ਬਾਅਦ ਰੈਜ਼ਿਸਟ ਕਰ ਰਿਹਾ, ਹੁਣ ਇਹ ਤੋਂ ਬਾਅਦ ਨਹੀਂ ਉਹ ਲੈ ਸਕਦਾ।
ਠੀਕ ਹੈ, ਹੂੰ ਹੂੰ
ਪੈਨਕ੍ਰੀਆਸ ਦਾ ਜ਼ੋਰ ਲੱਗ ਰਿਹਾ ਵਾ, ਉਹ ਉਸ ਤਰ੍ਹਾਂ ਦੇ ਕੈਮੀਕਲਸ ਬਣਾ ਰਿਹਾ ਵਾ ਤਾਂ ਕਿ ਉਹ ਗਲੂਕੋਸ ਨੂੰ ਉਹ ਕਰ ਸਕੇ, ਯੂਟੀਲਾਈਜ਼ ਕਰ ਸਕੇ।
ਠੀਕ ਹੈ,
ਬਟ ਜਦੋਂ ਉਹ ਯੂਟੀਲਾਈਜ਼ ਨਹੀਂ ਹੁੰਦੀ, ਉਹ ਸਾਡੇ ਬਲੱਡ ਸਟਰੀਮ 'ਚ ਆ ਗਈ। ਬਲੱਡ ਸਟਰੀਮ 'ਚ ਆਉਂਦੇ ਸਾਰ ਤੁਸੀਂ ਚੈੱਕ ਕੀਤਾ ਤੇ ਬੰਦੇ ਦੀ ਸ਼ੂਗਰ ਆ ਗਈ।
ਤੇ ਇਹ ਤਾਂ ਹੀ ਅਸੀਂ ਕਹਿੰਦੇ ਹਾਂ ਵੀ ਮਹਾਰਾਜਾ ਸ਼ਾਹੀ ਸ਼ਰਬਤ ਤੇ ਜਾਂ ਜਿਹੜੇ ਅਸੀਂ ਘਰੇਲੂ ਨੁਕਤੇ ਲਿਵਰ ਵਾਸਤੇ ਦੱਸਦੇ ਹਾਂ, ਭਾਈ ਤੁਹਾਡਾ ਲਿਵਰ ਠੀਕ ਆ, ਤੁਹਾਨੂੰ ਰੋਗ ਨਹੀਂ ਨੇੜੇ ਲੱਗਣੇ, ਚਾਹੇ ਬੀ ਪੀ ਆ, ਚਾਹੇ ਕੋਲੈਸਟਰੋਲ ਆ, ਚਾਹੇ ਸ਼ੂਗਰ ਆ, ਚਾਹੇ ਤੁਹਾਨੂੰ ਹਰਨੀਆ ਵਾ, ਚਾਹੇ ਤੁਹਾਡੇ ਚਮੜੀ ਦਾ ਰੋਗ ਆ, ਔਰ ਇੱਥੇ ਤੱਕ ਕਿ ਜਿੰਨਾ ਲੋਕਾਂ ਨੂੰ ਹਾਰਟ ਦੀਆਂ ਪ੍ਰੋਬਲਮ ਨੇ, ਜਿੰਨਾ ਲੋਕਾਂ ਨੂੰ ਗਠੀਏ ਤੱਕ ਦੀ ਪ੍ਰੋਬਲਮ ਆ ਵੀ ਉਂਗਲੀਆਂ ਟੇਢੀਆਂ ਹੋ ਗਈਆਂ, ਗੋਡਿਆਂ 'ਚ ਦਰਦ ਰਹਿੰਦਾ, ਉਹਨਾਂ ਸਾਰੇ ਲੋਕਾਂ ਵਾਸਤੇ ਮਹਾਰਾਜਾ ਸ਼ਾਹੀ ਸ਼ਰਬਤ ਨੇ ਵਧੀਆ ਕੰਮ ਕਰਤਾ।
ਠੀਕ ਹੈ।
ਉਹ ਕਾਰਨ ਕੀ ਆ? ਇਹ ਕੰਮ ਸਿਰਫ ਕਰਦਾ ਹੀ ਲਿਵਰ ਦੇ ਉੱਤੇ ਆ।
ਇਸ ਤਰ੍ਹਾਂ ਦਾ ਕੀ ਚੀਜ਼ ਹੈਗੀ ਹੈ, ਇਸ ਤਰ੍ਹਾਂ ਦੇ ਪੱਤਿਆਂ ਵਰਗੀ ਜਿਹੜੀਆਂ ਕੁਦਰਤੀ ਚੀਜ਼ਾਂ ਪਾਈਆਂ ਹੋਈਆਂ ਨੇ, ਇਸ ਤਰ੍ਹਾਂ ਦਾ ਕੀ ਪਾ ਰੱਖਿਆ ਤੁਸੀਂ ਇਹਦੇ 'ਚ?
ਫਰੂਕੀ ਜੀ, ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ, ਇਹਦੇ ਵਿੱਚ ਸਭ ਤੋਂ ਖੂਬਸੂਰਤ ਚੀਜ਼ ਆ ਵੀ ਇਹਦੇ 'ਚ ਨੀਲੋ ਫੁੱਲ ਪੈਂਦਾ।
ਠੀਕ ਹੈ।
ਤੇ ਨੀਲੋ ਫੁੱਲ ਦੀ ਖਾਸੀਅਤ ਕੀ ਆ ਵੀ ਉਹ ਤੁਹਾਡੇ ਲਿਵਰ ਦੇ ਪੋਰਸ ਨੂੰ ਖੋਲ ਦਿੰਦਾ। ਜਦੋਂ ਲਿਵਰ ਦੇ ਪੋਰਸ ਖੁੱਲ ਜਾਂਦੇ ਆ ਤੇ ਆਪੇ ਹੀ ਲਿਵਰ ਬਿਲਕੁਲ ਤੰਦਰੁਸਤ ਹੋ ਜਾਣਾ। ਇੱਕ ਇੱਕ ਰੋਮ ਤੁਹਾਡਾ ਲਿਵਰ ਦਾ ਜੇ ਕਿਤੇ ਖਾਧਾ ਹੋਇਆ ਖਾਣਾ ਪਚਾ ਕੇ ਅੱਗੇ ਜੂਸ ਬਣਾਉਣ ਲੱਗ ਜੇ, ਤੁਸੀਂ ਵੈਸੇ ਹੀ ਤੰਦਰੁਸਤ ਹੋ। ਪਰ ਮੈਂ ਕਹਿੰਦਾ ਵੀ ਆਪਾਂ ਜਿਹੜਾ ਆਹ ਨੁਕਤਾ, ਤੁਸੀਂ ਸਿਰਫ ਇਹੀ ਨੁਕਤਾ ਪਹਿਲਾਂ ਪਹਿਲਾਂ ਇਹ ਅਜਮਾਓ।
ਠੀਕ ਹੈ। ਹੂੰ ਪਹਿਲਾਂ ਇਹ ਅਜ਼ਮਾਈਏ। ਠੀਕ ਹੈ।
ਦੇਖੋ, ਸਿੱਧਾ ਦਵਾਈਆਂ ਵੱਲ ਨਾ ਭੱਜੀਏ ਆਪਾਂ।
ਠੀਕ ਹੈ।
ਕੋਸ਼ਿਸ਼ ਸਾਡੀ ਇਹ ਹੈ ਵੀ ਤੁਹਾਡਾ ਇਹਦੇ ਨਾਲ ਹੱਲ ਹੋ ਜੇ। ਤੁਹਾਡਾ ਨਹੀਂ ਹੱਲ ਹੁੰਦਾ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਆਪਣੇ ਕੋਲ ਹੱਲ ਹੈਗਾ।
ਠੀਕ ਹੈ। ਇਹਦੇ ਇਹਦਾ ਇਹ ਕੀ ਹੱਲ ਕਰਨਗੇ ਪੱਤੇ? ਤੁਸੀਂ ਦੱਸ ਰਹੇ ਹੋ ਵੀ ਦਿਮਾਗ ਵੀ ਸੈੱਟ ਰੱਖਣਗੇ, ਨਾਲ ਨਾਲ ਲੀਵਰ ਵੀ ਠੀਕ ਰੱਖਣਗੇ।
ਫਰੂਕੀ ਜੀ, ਸਰੀਰ ਜਿਹੜਾ ਆਪਣੇ ਸਰੀਰ ਦੇ ਵਿੱਚ ਦਿਮਾਗ ਦੇ ਵਿੱਚ ਡੋਪਾਮਿਨ ਬਣਦਾ, ਜਿਹੜਾ ਆਪਣੇ ਦਿਮਾਗ ਦੇ ਵਿੱਚ ਜਿੰਨੇ ਵੀ ਕੈਮੀਕਲਸ ਬਣਦੇ ਆ, ਸੈਰੋਟੋਨਿਨ ਬਣਦਾ, ਇਹ ਸਾਰੇ ਕੈਮੀਕਲ ਤੁਹਾਡੇ ਪੇਟ ਤੋਂ ਬਣਦੇ ਆ।
ਠੀਕ ਹੈ।
ਤੇ ਜਿਹੜਾ ਇਹ ਪੱਤਾ ਵਾ, ਇਹ ਪੱਤਾ ਹੈਗਾ ਤੁਲਸੀ ਦਾ।
ਅੱਛਾ,
ਮੈਂ ਤੁਹਾਨੂੰ ਪਹਿਲਾਂ ਹਿੰਟ ਦਿੱਤਾ ਵੀ ਜੇ ਕਿਤੇ ਮਾੜਾ ਜਿਹਾ ਪਾਣੀ ਲੱਗ ਜੇ ਤਾਂ ਸਾਰਾ ਕਮਰਾ ਮਹਿਕ ਜਾਂਦਾ।
ਠੀਕ ਹੈ, ਬਿਲਕੁਲ ਮੈਂ
ਸੋ ਤੁਲਸੀ ਦੀ ਪੱਤੇ ਦਾ ਤੁਸੀਂ ਸਿਰਫ ਦੋ ਪੱਤੇ ਧੋ ਕੇ ਤੁਸੀਂ ਵੈਸੇ ਹੀ ਚੱਬ ਲਓ।
ਠੀਕ ਹੈ। ਠੀਕ ਹੈ।
ਆਹ ਆਪਾਂ ਇੱਕ ਪੱਤਾ ਲੈ ਲਿਆ, ਹੁਣ ਧੋਤੇ ਹੋਏ ਪੱਤੇ ਨੇ, ਤੇ ਆਪਾਂ ਇਹਨੂੰ ਏਦਾਂ ਫੋਲਡ ਕਰਕੇ ਆਹ ਤੁਸੀਂ ਦੇਖੋ, ਤੇ ਇਹਨੂੰ ਆਪਾਂ ਆ ਇੱਦਾਂ ਚੱਬ ਜੋ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਨਾਲੇ ਤਾਂ ਜਿੰਨਾ ਲੋਕਾਂ ਨੂੰ ਦਿੱਕਤ ਆ, ਉਹ ਕਹਿੰਦੇ ਵੀ ਸਾਨੂੰ ਜੀ ਬਰੱਸ਼ ਕਰਦੇ ਹਾਂ ਤੇ ਮੂੰਹ ਚੋਂ ਹਵਾੜ ਆਉਂਦੀ ਆ, ਨਾ ਤਾਂ ਉਹ ਦਿੱਕਤ ਆਵੇ।
ਠੀਕ ਹੈ।
ਦੂਸਰੀ ਗੱਲ, ਇਹ ਲਿਵਰ ਨੂੰ ਠੰਡਕ ਦਿੰਦਾ।
ਕੀ ਬਾਤ ਹੈ।
ਜਦੋਂ ਲਿਵਰ ਨੂੰ ਠੰਡਕ ਮਿਲ ਗਈ, ਤੁਹਾਡੇ ਖੂਨ 'ਚ ਗਰਮੀ ਆਊ।
ਠੀਕ ਹੈ।
ਹੁਣ ਤੁਸੀਂ ਸੋਚੋਗੇ ਵੀ ਯਾਰ ਗੱਲਾਂ ਕਿਹੋ ਜਿਹੀਆਂ ਨੇ, ਲਿਵਰ ਨੂੰ ਠੰਡਕ, ਖੂਨ ਨੂੰ ਗਰਮੀ, ਖੂਨ ਨੂੰ ਤਾਜ਼ਾ ਕਿਵੇਂ ਰੱਖੋਗੇ ਜੇ ਲਿਵਰ ਹੀ ਨਹੀਂ ਵਧੀਆ ਤੁਹਾਡਾ?
ਹੂੰ ਠੀਕ ਹੈ। ਠੀਕ ਹੈ।
ਸੋ ਇਸ ਕਰਕੇ ਲਿਵਰ ਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਇਸਤੇਮਾਲ ਕਿਵੇਂ ਕਰਨਾ ਹੁਣ? ਬਸ ਸਿਰਫ ਇਹਨੂੰ ਸਵੇਰੇ ਉੱਠ ਕੇ ਦੋ ਜਾਂ ਤਿੰਨ ਜਾਂ ਇੱਕ ਪੱਤਾ, ਕਿੰਨੇ ਪੱਤੇ ਖਾਣੇ ਨੇ?
ਮੈਂ ਕਹਿੰਦਾ ਜਿੰਨਾ ਲੋਕਾਂ ਜਿੰਨਾ ਲੋਕਾਂ ਦੇ ਸਰੀਰ 'ਚ ਕੜੱਤਣ, ਜਿੰਨਾ ਲੋਕਾਂ ਦੇ ਸਰੀਰ ਦੇ ਵਿੱਚ ਬੈ ਆ, ਬੈਵਾਦੀ ਸਰੀਰ ਹੋ ਗਏ, ਜਿਵੇਂ ਤੁਹਾਡੇ ਗਿੱਟੇ ਸੁੱਜਣੇ, ਗੋਡੇ ਸੁੱਜਦੇ ਆ, ਲਿਵਰ ਸੁੱਜਦਾ ਵਾ, ਤੁਹਾਡੇ ਜੋੜ ਦੁਖਦੇ ਆ, ਤੁਹਾਨੂੰ ਸਵੇਰੇ ਉੱਠਦੇ ਸਾਰ ਚੁਸਤੀ ਫੁਰਤੀ ਨਹੀਂ ਰਹਿੰਦੀ ਹੈਗੀ, ਊਰਜਾ ਹੀ ਨਹੀਂ ਬਣਦੀ, ਬਾਰਾਂ ਬਾਰਾਂ ਘੰਟੇ ਸੌਂ ਜਾਓ ਤੁਸੀਂ, ਰਾਤ ਨੂੰ ਨੌ ਵਜੇ ਸੁੱਤੇ ਵੀ ਨਹੀਂ ਸਵੇਰੇ ਟਾਈਮ ਸਿਰ ਉੱਠਣਾ, ਤੇ ਸਵੇਰੇ ਵੀ ਤੁਸੀਂ ਸਾਢੇ ਗਿਆਰਾਂ ਵਜੇ ਉੱਠ ਕੇ ਵੀ ਹਜੇ ਅੰਗੜਾਈਆਂ ਲਈ ਜਾਂਦੇ ਹੋ ਵੀ ਨਹੀਂ ਯਾਰ ਹਜੇ ਹੋਰ ਨੀਂਦ ਆਈ ਹੈ, ਜੀ ਕਰਦਾ ਹੋ ਜੇ ਹੋਰ ਸੌਂ ਹੀ ਚੱਲੀਏ।
ਠੀਕ ਹੈ। ਠੀਕ ਹੈ।
ਤਾਂ ਉਹਨਾਂ ਲੋਕਾਂ ਵਾਸਤੇ ਉਹਨਾਂ ਨੇ ਕੀ ਕਰਨਾ, ਸਵੇਰੇ ਉੱਠੇ, ਔਰ ਜਿਹੜੇ ਖਾਸ ਕਰਕੇ ਇਹੋ ਜਿਹੇ ਲੋਕ ਹੁੰਦੇ ਬੜੇ ਅਮੀਰ ਹੁੰਦੇ ਆ, ਤਾਂ ਤੁਸੀਂ ਆਪਦੇ ਨੌਕਰ ਨੂੰ ਕਹਿਣਾ, ਜਿਹੜਾ ਤੁਹਾਡੇ ਇੰਪਲੋਈ ਆ ਉਹਨੂੰ ਕਹਿਣਾ ਵੀ ਭਾਈ ਇੱਕ ਪੱਤਾ ਪਾਣੀ 'ਚ ਉਬਾਲ ਕੇ ਦੇਵੇ।
ਠੀਕ ਹੈ।
ਜਾਂ ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਉਬਾਲਾ ਦੇ ਦਿਓ ਤੇ ਪੀ ਲਓ।
ਠੀਕ ਹੈ,
ਨਹੀਂ ਤੁਸੀਂ ਕਰ ਸਕਦੇ, ਤੁਸੀਂ ਜਿੱਲੇ ਹੋ, ਹੋ ਸਕਦਾ ਕਈ ਵਾਰੀ ਹੋ ਜਾਂਦੇ ਬੰਦੇ ਜਿੱਲੇ ਜਦੋਂ ਪੈਸਾ ਨਾ ਆ ਜੇ, ਤੇ ਤੁਸੀਂ ਸਵੇਰੇ ਜਾਓ ਆਪਦੇ ਗਾਰਡਨ 'ਚ ਇੱਕ ਤੁਲਸੀ ਦਾ ਪੱਤਾ ਚੱਕੋ, ਜੀਭ ਥੱਲੇ ਰੱਖ ਕੇ ਚੱਬ ਜਾਓ, ਤੁਸੀਂ ਰਿਜ਼ਲਟ ਦੇਖੋਗੇ ਮਿੰਟ ਪੰਜ ਦੇ ਵਿੱਚ।
ਠੀਕ ਠੀਕ ਹੈ, ਕਿਆ ਬਾਤ ਹੈ ਜੀ।
ਬਿਲਕੁਲ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਤੇ ਫਿਰ ਇਹ ਬੀਜ ਵੀ ਦੱਸ ਦਿਓ, ਇਹਨਾਂ ਦਾ ਇਸਤੇਮਾਲ ਕਿਵੇਂ ਕਰਨਾ ਹੈ, ਇਹ ਬੀਜ ਤੁਸੀਂ ਦੱਸ ਰਹੇ ਹੋ।
ਫਰੂਕੀ ਜੀ, ਇੱਕ ਤੁਲਸੀ ਦਾ ਬੂਟਾ ਇੰਨਾ ਸੋਹਣਾ ਵਾ ਕੁਦਰਤੀ, ਤੁਸੀਂ ਆਹ ਦੇਖੋ, ਆਹ ਵੇਖੋ ਜੀ। ਹੁਣ ਆਹ ਆਪਾਂ ਇਹ ਜਿਹੜੇ ਤੁਲਸੀ ਦੇ ਬੀਜ ਨੇ, ਇਹਨਾਂ ਦੀ ਖਾਸੀਅਤ ਕੀ ਹੈ ਵੀ ਜਦੋਂ ਤੁਲਸੀ ਦਾ ਦਰਖਤ ਲੱਗਿਆ ਹੋਇਆ, ਤੁਲਸੀ ਦੇ ਦਰਖਤ ਨੇ ਅੰਦਰੋਂ ਬੀਜ ਐਂ ਸਿੱਟੀ ਜਾਣੇ
ਹਾਂਜੀ, ਹੂੰ
ਆਪੇ। ਇੱਕ ਵਾਰੀ ਤੁਸੀਂ ਤੁਲਸੀ ਘਰੇ ਲਾ ਲਈ ਤੇ ਉਹਨੇ ਕਦੋਂ ਗੁੱਛਾ ਬਣ ਜਾਣਾ, ਗੁੱਛੇ ਤੋਂ ਪੂਰਾ ਏਡਾ ਵੱਡਾ, ਜਿੰਨਾ ਹੀ ਵੱਡੀ ਤੁਸੀਂ ਉਹਨੂੰ ਸਪੇਸ ਦੇਈ ਜਾਓਗੇ ਉਹਨੂੰ ਫੈਲਦੇ ਜਾਣਾ, ਕਿਉਂਕਿ ਉਹਦੇ ਬੀਜ ਆਪੇ ਡਿੱਗਦੇ ਰਹਿੰਦੇ ਆ।
ਹੂੰ ਠੀਕ ਹੈ,
ਤੇ ਉਹਨੂੰ ਪਾਣੀ ਵੈਸੇ ਹੀ ਥੋੜ੍ਹਾ ਜਿਹਾ ਪਾਣੀ ਲੱਗਦਾ, ਤੇ ਮੈਂ ਕਹਿੰਦਾ ਕੁਦਰਤ ਨੇ ਇੰਨਾ ਬਲ ਬਖਸ਼ਿਆ ਵੀ ਬੰਦੇ ਦਾ ਡਿਪਰੈਸ਼ਨ ਤਾਂ ਦੂਰ ਦੂਰ ਤੱਕ ਨਹੀਂ ਨੇੜੇ ਆ ਦਿੰਦਾ।
ਹੂੰ ਜੀ ਜੀ।
ਬਿਲਕੁਲ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਵੀ ਘਰੇ ਕਿਸੇ ਕੋਲ ਵੀ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ, ਅਗਰ ਤੁਲਸੀ ਲੱਗੀ ਹੋਈ ਹੈ ਤਾਂ ਇਹਨਾਂ ਬੀਜਾਂ ਦੇ ਸਹਾਰੇ ਅਸੀਂ ਤੁਲਸੀ ਲਾ ਲਈਏ ਔਰ ਉਸ ਤੋਂ ਬਾਅਦ ਆਪਣਾ ਨੀਂਦ, ਆਪਣਾ ਚੈਨ, ਆਪਣਾ ਸਕੂਨ, ਵਾਧੂ ਵਜ਼ਨ ਜਿਹੜਾ ਅਸੀਂ ਕਹਿ ਲਈਏ ਦਿਮਾਗ ਦੇ ਉੱਤੇ ਅਸੀਂ ਪਾਉਂਦੇ ਫਿਰਦੇ ਰਹਿੰਦੇ ਹਾਂ, ਉਹ ਇਹ ਪੱਤੇ ਹੱਲ ਕਰ ਸਕਦੇ ਨੇ।
ਆਪਣੇ ਮੈਂ ਇੱਕੋ ਹੀ ਗੱਲ ਕਹਿਣਾ ਫਰੂਕੀ ਜੀ, ਮੇਰੀ ਗੱਲ ਤਾਂ ਫੇਰ ਬਾਅਦ ਚੋਂ, ਤੁਸੀਂ ਜਿਹੜੇ ਵੀਡੀਓ ਦੇਖ ਰਹੇ ਹੋ ਤੁਸੀਂ ਆਪਦੇ ਦਿਮਾਗ ਤੇ ਜ਼ੋਰ ਪਾਓ।
ਹੂੰ
ਜਿੰਨਾ ਚਿਰ ਸਾਡੇ ਘਰਾਂ ਦੇ ਵਿੱਚ ਤੁਲਸੀ ਦੇ ਬੂਟੇ ਲੱਗੇ ਹੋਏ ਸੀ, ਲੋਕ ਉਦੋਂ ਵੱਧ ਨਿਰੋਗ ਸੀਗੇ ਕਿ ਅੱਜ ਲੋਕ ਵੱਧ ਰੋਗੀ ਨੇ।
ਠੀਕ ਹੈ, ਹੂੰ
ਇਹ ਤੁਹਾਡਾ ਸਵਾਲ ਤੁਹਾਨੂੰ ਮੈਂ ਪਾਇਆ, ਤੁਹਾਡਾ ਜਵਾਬ ਹੀ ਤੁਹਾਨੂੰ ਜਵਾਬ ਆ।
ਜੀ,
ਤੁਸੀਂ ਇੱਥੋਂ ਹੀ ਸਮਝੋ ਵੀ ਕਿਉਂ ਸਾਡੇ ਘਰਦਿਆਂ ਨੇ ਘਰ ਦੀ ਚੌਖਟ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਲਾਉਂਦੇ ਸੀ ਤੁਲਸੀ ਦਾ ਬੂਟਾ, ਤਾਂ ਰੋਜ਼ ਦੀਵਾ ਜਗਾਉਂਦੇ ਸੀਗੇ, ਉਹਦੀ ਪੂਜਾ ਕਰਦੇ ਸੀਗੇ।
ਹੂੰ
ਇਹਦਾ ਕਾਰਨ ਸੀ ਕਿਉਂਕਿ ਸਰੀਰ, ਦਿਮਾਗ ਤੇ ਸਾਰੇ ਤੰਦਰੁਸਤੀ ਰੱਖਦਾ ਸੀਗਾ ਪੂਰੇ ਤਨ ਨੂੰ, ਇਹ ਕਾਰਨ ਸੀ।
ਠੀਕ ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਤੁਲਸੀ ਦੇ ਇਹ ਇੱਕ ਪੱਤਾ ਹੈਗਾ ਜਿਹੜਾ ਤੁਹਾਡੀ ਕਿਸ ਤਰੀਕੇ ਨਾਲ ਤੁਹਾਡਾ ਲੀਵਰ ਦਾ ਧਿਆਨ ਰੱਖ ਸਕਦਾ ਹੈ, ਤੁਹਾਡੇ ਦਿਮਾਗ ਦਾ ਖਾਸ ਕਰਕੇ, ਔਰ ਤੁਹਾਡੇ ਪੇਟ ਦਾ ਧਿਆਨ ਹੈਗਾ ਉਹ ਕਿਵੇਂ ਰੱਖ ਸਕਦਾ ਹੈ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਔਰ ਅਗਰ ਤੁਸੀਂ ਯੋਧਾ ਸਿੰਘ ਹੋਰਾਂ ਨੂੰ ਮਿਲਣਾ ਹੈ, ਅਪਾਇੰਟਮੈਂਟ ਲੈਣੀ ਹੈ, ਤਾਂ ਤੁਸੀਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਅਪਾਇੰਟਮੈਂਟ ਵੀ ਲੈ ਸਕਦੇ ਹੋ। ਅੱਛਾ ਯੋਧਾ ਜੀ, ਜਾਂਦੇ ਜਾਂਦੇ ਇਹ ਦੱਸ ਦਿਓ ਤੁਸੀਂ ਕਿੱਥੇ ਕਿੱਥੇ ਮਿਲਦੇ ਹੋ?
ਵੇਖੋ, ਅਸੀਂ ਡੇਲੀ ਲੁਧਿਆਣੇ ਸ਼ਾਮ ਨੂੰ ਪੰਜ ਤੋਂ ਸੱਤ ਲੁਧਿਆਣੇ ਡੇਲੀ ਮਿਲਦੇ ਹਾਂ।
ਠੀਕ ਹੈ,
ਤੁਸੀਂ ਦਿੱਤੇ ਗਏ ਨੰਬਰ 'ਤੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰਵਾ ਕੇ ਡੇਲੀ ਤੁਸੀਂ ਇੱਥੇ ਸਾਨੂੰ ਮਿਲ ਸਕਦੇ ਹੋ।
ਠੀਕ ਹੈ। ਐਡਰੈਸ ਕੀ ਹੈ ਜੀ ਇੱਥੇ ਦਾ?
ਐਡਰੈਸ ਗਿੱਲਾਂ ਵਾਲੀ ਨਹਿਰ ਹੈ ਜੀ, ਅਤੇ ਜਦੋਂ ਤੁਸੀਂ ਦੋਰਾਹੇ ਤੋਂ ਆਉਂਗੇ ਤਾਂ ਦੁੱਗਰੀ ਵਾਲਾ ਪੁਲ ਪੈ ਜਾਂਦਾ, ਜਦੋਂ ਤੁਸੀਂ jalandhar ਤੋਂ ਆਉਂਗੇ ਤਾਂ ਲਾਡੋਵਾਲ ਤੋਂ ਅੰਦਰ ਹੋ ਕੇ ਗਿੱਲਾਂ ਵਾਲੀ ਨਹਿਰ ਤੱਕ ਤੁਸੀਂ ਅੰਦਰ ਆਉਣਾ।
ਠੀਕ ਹੈ,
ਦੁੱਗਰੀ ਵਾਲੇ ਪੁਲ ਉਤਰਦੇ ਸਾਰ ਹੀ ਡਾਕਟਰ ਜੇ ਡੀ ਆਰ ਦਾ ਕਿਸੇ ਨੂੰ ਵੀ ਪੁੱਛ ਲਿਓ, ਤੇ ਤੁਹਾਨੂੰ ਕੋਈ ਮਰਜ਼ੀ ਇੱਕ ਆਟੋ ਚਲਾਉਣ ਵਾਲਾ ਬੰਦਾ ਵੀ ਤੁਹਾਡੀ ਮਦਦ ਕਰ ਦੂਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਹੋਰ ਨਾ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ ਔਰ ਤੁਸੀਂ ਇਹ ਵੀਡੀਓ ਨਾ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਤੁਲਸੀ ਦੀ ਬੂਟੇ ਦੀ, ਤੁਲਸੀ ਦੇ ਪੌਦੇ ਦੀ ਜਿਹੜੀ ਅਹਿਮੀਅਤ ਨਹੀਂ ਸੀ ਪਤਾ, ਉਹਨਾਂ ਦੇ ਘਰਾਂ ਦੇ ਵਿੱਚ ਲੱਗਿਆ ਹੋਇਆ। ਅੱਜ ਜਿਹੜਾ ਤਰੀਕਾ ਤੁਹਾਨੂੰ ਦੱਸਿਆ, ਇੱਕ ਪੱਤਾ ਤੁਲਸੀ ਦਾ ਜ਼ੁਬਾਨ ਦੇ ਉੱਤੇ ਰੱਖਣ ਨਾਲ, ਖਾਣ ਨਾਲ ਉਹਨੂੰ ਕਿੰਨੇ ਫਾਇਦੇ ਜਿਹੜੇ ਸਾਨੂੰ ਉਹ ਹੋ ਸਕਦੇ ਨੇ। ਧੰਨਵਾਦ।